ਕੰਨਿਆ ਲਿਆ ਲਿਆ ਜੀ ਮਰਮਤ ਸੁਣਤੀ ਹੈ ਮਨ ਦੀ ਮਨ ਦੀ ਆ ਜਗ ਕੀ ਸਤਿ ਸ਼੍ਰੀ ਅਕਾਲ ਜੀ ਤੁਹਾਡੀ ਸਹਾਇ ਵਾਰਣ ਕ੍ਰਿਪਾ ਭਤੀ ਦੀ ਕੀ ਪਾਛਾਏ ਦਤੁਏ ਪ੍ਰਮੰ ਪਰ ਅਭਿਮਰਤ ਕਾ ਕਰੁ ਨਰਕ ਨੈ ਤੇ ਆਏ ਤੇਰੰਗ ਗੁਤੀ ਅਮਰਤਾ ਤੁਮ ਬਦਿਉ ਨਿਤਾ ਹਾਏ ਅਰਜਨ ਹਰ ਗੋਵਿੰਦ ਨੂੰ ਸਿਮਰਨ ਸ੍ਰੀ ਹਰਿ ਹਰਿ ਕ੍ਰਿਸ਼ਨ ਧਿਆਈ ਹੈ ਜਦਿ ਤੇ ਤਨ ਦੁਖ ਜਾਏ ਏਕ ਬਹਾਦਰ ਸਿਮਰਿਆ ਇੱਕ ਘਰ ਲਾਓ ਨਿਦੇ ਆਵੇ ਟਾਏ ਸੰਸਾਈ ਹੋਏ ਸਹਾਈ ਰਸੋਵੇਂ ਪਾਚਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਸਾਈ ਹੋਏ ਸਹਾਇ ਤਸਾਂ ਸੱਚਿਆ ਦੀ ਦੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਵਦਾ ਧਿਆਨ ਸਰ ਕੀ ਬੋਲ ਜੀ ਪੰਝਾਂ ਪਿਆਰੇਆ ਚੋਮਣ ਸਾਹਿਬ ਜਾਦਿਆਂ ਚਾਲਿਆਂ ਮੁਕਿਆਂ ਕਟੀਆਂ ਜਪੀਆਂ ਤਪੀਆਂ bina naam japeya vaanni kadea dev talai te gawai vekhian vet ditta ਇਹਨਾਂ ਪਿਆਰਿਆਂ ਕੱਤਿਆਰਿਆਂ ਦੀ ਕਮਾਈ ਦਾ ਧਿਆਨ ਅੰਦਰ ਕੀ ਖਾਲਸਾ ਜੀ ਬੋਲੋ ਜੀ ਸਵਾਹਾ ਜੀ ਇਹਨਾਂ ਸੰਗਾਂ ਸੰਗਲੀਆਂ ਧਰਮੇ ਤਿੱਤੇ ਬੰਦ ਬੰਦ ਕਟਾਏ ਪੋਪਰੀਆਂ ਲੋਹਾਈਆਂ ਚਿਰਕੜੀਆਂ ਦੀ ਦੜਿਆ ਵਾਲਿਆਂ ਦਾ ਚਰਾਏ ਗਏ ਫੌਦਵਾਰਿਆਂ ਵੀ ਸੇਵਾ ਲਈ ਪਹਿਵਾਨੀਆਂ ਕੀਤੀਆਂ ਧਰਮ ਲਈ ਆਰਿਆ ਸਿੱਧੀ ਕਿਸਾ ਖਵਾਸਾ ਨਾਲ ਲਿਭਾਏ ਇਹਨਾਂ ਦੀ ਕਮਾਈ ਦਾ ਧਿਆਨ ਅੰਦਰ ਕੀ ਖਾਲਸਾ ਜੀ ਬੋਲੋ ਜੀ ਸਵਾਹਾ ਜੀ ਪੰਡਤਾਂ ਸਰਬੱਤ ਖੁਵਾਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਦੀ ਅਮਰਤ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਜਿਤੇ ਅਵੈ ਚਤੇ ਆਉਣ ਦਾ ਸਤਿਕਾਰ ਸਤ ਸੂਖੋ ਵੀ ਜਹਾਂ ਜਾਂ ਕਲਤਾ ਦੀ ਤਾਰੇ ਤਹਾ ਤਹਾ ਰਛਿਆ ਰਿਆ ਇੱਕ ਢੇਡ ਢੇਡ ਫਲੇ ਬ੍ਰਿਤ ਕੀ ਪੈਜ ਪੰਥ ਕੀ ਦੀਪ ਸ੍ਰੀ ਸਾਹਿਬ ਜੀ ਤਹਾ ਏ ਖਾਲਸਾ ਜੀ ਕੇ ਬੋਲ ਬਾਲੀ ਬੋਲੋ ਜੀ ਵਾਹਿਗੁਰੂ ਪੰਖਾਰੂ ਸਿੱਖੀ ਦਾਰ ਤੇ ਸੁਬਾਨ ਬਹਿਤ ਤਾਨੰਦ ਦੇਖ ਤਾਨੰਦ ਸਾਹ ਦਾਰ ਭੋਸਾ ਦਾਰ ਦਨ ਸਿਰ ਦਾਰਨਾਮ ਬਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਛਣਾਰ ਕੰਪੀਆਂ ਟੰਡੇ ਹੋਗੇ ਜੋਗੋ ਜੋਗ ਅਕਾਲ ਤਰਵੰਦਾ જયਕਾਰ ਬੋਲੋ ਜੀ ਸਵਾ ਰਹੇ ਹੋ ਅੱਖਾਂ ਦਾ ਮਨ ਮੇਵਾ ਮਾਪੀ ਉੱਤੇ ਮੱਤ ਦਾ ਰੱਖ ਆਪ ਬਾਰੇ ਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਭਾ ਸਹਾਈ ਦਾ ਕਾਰਜੀ ਆਂ ਸ੍ਰੀ ਨਨਕਾਰ ਸਾਹਿਬ ਤੇ ਹੋਰ ਗੁਰਦਵਾਰਿਆਂ ਗੁਰਤਾ ਮਾ ਦੇ ਜਿੰਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਕੁੰਡੇ ਦਰਸ਼ਨ ਦੇ ਦਾਰ ਅਦੇ ਸੇਵਾ ਸੰਬਾਧਾ ਦਾਨ ਪ੍ਰੇਮਯਾਰੇ ਖਾਲਸਾ ਜੀ ਨੂੰ ਬਖਸ਼ੂ ਵੇਤ ਮਾਨਿਆ ਦੇਵਾਨ ਨਿਤਾਨਿਆਂ ਦੇ ਤਾਨ ਨੇ ਉਟਿਆਂ ਦੇ ਉਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਸਦੀ ਦੇ ਹਜੂਰ ਅਰਦਾਸ ਬੇਨਤੀ ਜੋਲ ਰਿਆ ਪਾਤਸ਼ਾਹ ਜੀ ਆ ਚਾਰ ਪਹਿਰ ਰਾਤ ਦੀ ਦੇ ਪਹਾੜੇ ਅੰਦਰ ਬਤੀਤ ਹੋਈ ਚਾਰ ਪੈਰ ਦਿਹਾੜਾ ਆਪਣੇ ਭਾਰੇ ਅੰਦਰ ਬਤੀਤ ਕਰੌਣਾ ਅਵਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀਤਨਾ ਦੇ ਪਾਵਨ ਪਵਿੱਤਰ ਉਤਾਰ ਗੋਦਾਰਾ ਸ਼ਹੀਦ ਰਾਜੂ ਸਾਹਿਬ ਜੀ ਵਿਖੇ ਪਾਵਨ ਦਰਬਾਰ ਅੰਦਰ ਸਤਿਗੁਰੂ ਜੀ ਆਪ ਜੀ ਨੇ ਤੌਣੇ ਢੰਗਾਂ ਤੋਂ ਤਿਆਰ ਕੀਤੇ ਗਏ ਹਨ ਆਪ ਜੀ ਦੀ ਕਿਰਪਾ ਕਰੋ ਸਿੰਘਾਂ ਤੋਂ ਵੀ ਪ੍ਰਕਾਰ ਇੱਕ ਬਣੋ ਪਰ ਕੇ ਗੁਣੇ ਦਰਸ਼ਨ ਮੇਲਾ ਆਰ ਪਾਵਨ ਪਰਮਾਨੰਤ ਮੁਰਖੀ ਸੰਗਤਾਰੰ ਸੰਤਾਰਕ ਗੁਰ ਦਰ ਤੇ ਆਈ ਸੰਗਤੀ ਦਰਹਾ ਹਾਜ਼ਰੀ ਪੈਲ ਕੁਲ ਪੇਟਾ ਵਾਂ ਸੇਵਾ ਵਾਂ ਦਰ ਪ੍ਰਵਾਰ ਕਰਨੀਆਂ ਦਰੋ ਘਰੋ ਪਿੱਠੀ ਸੇਧ ਗੁਰ ਪ੍ਰੋਪਾਲ ਨਾਮ ਧਰਮ ਖਿੜਾ ਸ਼ੁਗਤ ਪਾਲ ਨਾਮ ਪੂਰੀਆਂ ਕਰਨੀਆਂ ਸ੍ਰੀ ਬਾਸਤੇ ਕਾਰਜ ਰਾਸਤਰ ਨੇ ਕਰੋ ਕਰਮਤਾ ਆਪ ਜੀ ਦੇ ਪਾਵਨ ਸਰੂਪ ਇਹ ਕਦਮਾਂ ਸਾਲਾਂ ਨੂੰ ਪ੍ਰਕਾਸ਼ ਪਾਣਾ ਬਿਰਧਾਂ ਦੀ ਆਗੇ ਆਵਛੋ ਰਸਤੇ 'ਚ ਅੰਗ ਸੰਗ ਸਹਾਈ ਹੋਣਾ ਕਈ ਤੇ ਆਰੇ ਮੇਰਕ ਨਾਮ ਨੇ ਆਰਤੀ ਦਾ ਨਾਮ ਚੇਤਿਆਵੀ ਨਾਲ ਪ੍ਰਵਾਹ ਚੱਪੀ ਕਰਾਂ ਏ ਭਾਰੀਸ਼ਰਵਤ ਦਾ ਸਲਾਹ ਵਾਜ ਗੁਰੂ ਦੀ ਦਾ ਕਾਲ ਸਾਹ why am we keep a